ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ YouTube channel Little Angel Mehreen ਤੇ। ਤੇ ਅੱਜ ਆਪਾਂ ਚੱਲੇ ਸੀਗੇ ਭੂਆ ਵੱਲ। ਭੂਆ ਦਾ ਮੁੰਡਾ ਜਿਹਦਾ ਵਿਆਹ ਹੈ, ਆਪਣਾ ਸੋਹਰ ਛੋਟਾ, ਉਹ ਆਇਆ ਹੋਇਆ Australia ਤੋਂ, ਤੇ ਉਹਨੂੰ ਮਿਲਣ ਤੇ ਥੋੜੀ ਬਹੁਤੀ ਸ਼ਾਪਿੰਗ ਕਰਨ। ਉਹ ਕੁਝ ਬੋਲਣਾ ਚਾਹੁੰਦਾ ਪੁੱਤ? ਹੈਲੋ ਕਰ ਦੋ, ਹੈਲੋ ਕਰ ਦੋ। ਚਲੋ ਠੀਕ ਹੈ, ਆਪਾਂ ਮਿਲਦੇ ਹਾਂ ਫਿਰ, ਠੀਕ ਹੈ। ਲਓ ਵੀ ਮਿੱਤਰੋ, ਹੋ ਗਏ ਤਿਆਰ। ਆ ਗਿਆ ਮੇਰਾ ਸ਼ੇਰ, ਮੇਰਾ ਲਾਲ ਹੈ, ਪਿੰਕ ਪਿੰਕ ਬਣਿਆ।
ਹੂੰ।
ਅਗਰ ਆ ਵੀ ਆ ਗਿਆ, ਮੈਂ ਵੀ ਤਿਆਰ ਹੋ ਗਿਆ, ਸਾਰਿਆਂ ਨਾਲੋਂ ਲੇਟ ਹੀ ਆਉਂਦਾ ਹੁੰਦਾ ਇਹ।
ਉਹ ਪਹਿਲਾਂ ਆਇਆ ਮੈਂ, ਸਾਰਿਆਂ ਪਹਿਲਾਂ ਬੈਠਾ ਗੱਡੀ 'ਚ, ਤੂੰ ਆਇਆ ਬਾਅਦ 'ਚ।
ਬਾਈ ਜੀ, ਮੈਂ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਆ ਚੁੱਕਿਆ ਸੀਗਾ।
ਨਹੀਂ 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 ਬਾਈ ਜੀ, ਬਾਅਦ ਚ ਆਇਆ ਏ। ਪਹਿਲਾਂ ਸੀ ਮੈਂ ਤੇ guggu ਆਇਆ ਪਹਿਲਾਂ।
ਗੁੱਗੂ ਕੁਝ ਬੋਲਣਾ? ਮੇਰੇ ਸ਼ੇਰ ਨੇ ਕੁਝ ਬੋਲਣਾ? ਕੁਝ ਨਹੀਂ ਬੋਲਣਾ, ਮੂੰਹ ਰਹਾ ਥਾਂ ਕਰੀ ਜਾਂਦਾ।
guggu ਨੇ ਕੁਛ ਨਹੀਂ ਬੋਲਣਾ।
ਪੰਗੇ ਲੈਣੇ, ਬੋਲਣਾ ਇਹਨੇ ਕੀ ਆ। ਹਲੇ ਮੈਡਮਾਂ ਰਹਿੰਦੀਆਂ ਉਹਨਾਂ ਦੀਆਂ, ਅਸੀਂ ਆ ਗਏ ਹਾਂ। ਠੀਕ ਹੈ,
ਮੋੜ ਗੱਡੀ ਮੋੜ ਲਾ।
ਗੱਡੀ ਮੋੜ ਲਈ ਫਿਰ। ਆਹ ਲੈ ਦੇਖੋ, ਹਲੇ ਆਉਣਾ ਆਉਣ ਲੱਗੇ, ਹਲੇ ਤਾਂ ਇੱਕੋ ਹੀ ਆਈ ਹੈ, ਹਲੇ ਤਾਂ ਦੂਜੀ ਨੇ ਆਉਣਾ ਵੀਰੇ। ਵੀਰੇ ਹਲੇ ਤਾਂ ਦੂਜੀ ਨੇ ਟਾਈਮ ਲਾਉਣਾ ਹੈ। ਆਪਾਂ ਗੱਡੀ ਬੈਕ ਕਰ ਲਈਏ ਫਿਰ, ਦੇਖ ਕੇ ਵਿੱਚ ਕਰ ਲਈਏ। ਗੋਗੋ ਕਰਾ ਦੇ ਤੂੰ,
ਉਹ ਕਹਿੰਦਾ ਕਿ ਚੱਲ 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 ਚੱਲ, ਵਿੱਚ ਦੇਖੀ ਜਾਂਦਾ। ਹਰਾਮੀ ਬੰਦਾ ਨਾ ਇਹ, ਹਰਾਮੀ ਬੰਦਾ ਬਾਈ।
ਸਭ ਭੇਤ ਹੈ ਇਹਨੂੰ ਯਾਰ।
ਹਾਂ, ਬਾਹਰ ਕੀ ਕਰਨਾ
ਬਸ ਬਸ ਕਰ ਦਈਏ।
ਹੈ? ਬਾਹਰ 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 ਮੰਮਾ ਕਿੱਥੇ?
ਮੰਮਾ ਕਿੱਥੇ ਤੇਰੀ? ਮੰਮਾ ਨੂੰ ਛੱਡ, ਮੰਮਾ ਨੂੰ ਛੱਡ ਲਾ।
ਮੰਮਾ ਕਿੱਥੇ ਉੱਥੇ?
ਕਦੇ ਮੰਮਾ ਨੂੰ ਕਹਿ ਆ ਜਾ, ਆ ਜਾ, ਆ ਜਾ ਮੰਮਾ ਆ ਜਾ।
ਕਿੱਥੇ ਮੰਮਾ? ਮੈਂ ਸੁਣਿਆ ਉਹ ਕਹਿੰਦਾ ਮੰਮਾ ਤੇਰੀ।
ਧੁੰਦ ਜੰਮ ਗਈ ਆ ਸੀਸੀਆਂ ਤੇ, ਕਹਿੰਦੇ ਇਹਨਾਂ ਨੇ ਹੀਟਰ ਛੱਡ ਰੱਖਿਆ ਉੱਤੋਂ ਮਾਂ ਦੇ ਪੁੱਤਾਂ ਨੇ।
ਜੋ ਤੇਰੇ ਬੜੀ ਕਦੇ
ਹਾਂ ਲੈ ਵੀ ਮਿੱਤਰਾ, ਇਹ ਤਾਂ ਰਾਹ ਰੋਕੀ ਖੜੇ ਨੇ, ਕਿੱਥੋਂ ਦੀ ਲੰਘਾਂਗੇ? ਗੁੱਗੂ ਤੇਰੀ ਮਾਸੀ ਸਭ ਤੋਂ ਲੇਟ ਆਉਂਦੀ ਆ ਨਾ ਓਏ।
ਸਭ ਤੋਂ ਲੇਟ ਮੈਂ ਨਹਾਈ ਸੀਗੀ, ਇਸ ਕਰਕੇ ਮੈਂ ਲੇਟ ਆਂਗੀ। ਇਹਨਾਂ ਨੇ ਸਭ ਤੋਂ ਲੇਟ ਬਾਰੀ ਦਿੱਤੀ ਮੈਨੂੰ।
ਤੇਰਾ ਹਮੇਸ਼ਾ ਹੀ ਲੇਟ ਹੁੰਦਾ, ਚਾਹੇ ਤੂੰ ਪਹਿਲਾਂ ਲਾ ਲਾ, ਤੇਰਾ ਲੇ ਤੇਰਾ ਲੇਟ ਹੀ ਹੋਣਾ ਹਮੇਸ਼ਾ।
ਪਹਿਲਾਂ ਕੰਮ ਕਰਦੀ ਸੀ। ਹੋ ਮੇਰੇ ਵਾਲ ਬੜੇ ਗਿੱਲੇ ਆ, ਦੇਖੋ ਤੇ।
ਆਹੋ ਆਹੋ, ਬਥੇਰੇ ਗਿੱਲੇ ਆ।
ਓ ਨੋ।
ਫੇਰ ਫੇਰ ਹੀ ਬਿਮਾਰ ਹੋਏਗੀ। ਕੀ ਕਰਦਾ ਦੇਖ
ਜਾਂਦੀ ਆ ਹੋਰ ਸੋ ਗਈ।
ਕਰ।
ਠਾ ਤਾਂ ਉਹਨੇ। ਉੱਠਣ ਨੂੰ ਕਿੱਥੇ ਜੀ ਕਰਦਾ ਠੰਡ।
ਸਹੀ ਗੱਲ।
ਇੱਧਰ ਦੇਖੀ ਯਾਰ ਵੀ ਆ ਠਾ ਤਾਂ ਨੇ ਦੇਖੀ।
ਹਮ ਆਈ ਵੇਜ਼ ਹੋ ਗਿਆ ਸੁਸਤੂ।
ਉੱਠਣ ਨੂੰ ਕਿਹਦਾ ਜੀ ਕਰਦਾ ਸੀ ਠੰਡ ਚ?
ਤਾਂ ਫਿਰ ਇਹਦਾ ਯਾਰ ਤੁਸੀਂ ਨਾਲੇ ਕਹਿੰਦੇ ਸੀ ਕਲਰ ਜਿਹੀ ਵਾਲੀ ਵਧੀਆ ਲੱਗਦੀ ਹੈ।
ਗੱਲ ਆ ਗਈ। ਹੂੰ ਨਾ ਇਹਦੇ ਆ ਹੋ ਗਿਆ ਕਹਾ
ਇਹਦੇ ਆ ਇਵੇਂ ਆ ਗਿਆ ਤਾਂ
ਕਿਉਂ ਇਹਦੇ ਫਿਰ ਕੀ ਹੁੰਦਾ?
ਇਹ ਚੀਜ਼ ਇੰਨੀ ਵਧੀਆ ਨੀ ਲੱਗਦੀ ਹਨਾ।
ਲੈ
ਖੜਾ ਜਿਹਾ ਰਹਿੰਦਾ ਇਹਦਾ
ਹਾਂ,
ਠੀਕ ਆ, ਹੋਰ ਤਾਂ ਰੱਖ ਲਿਆ।
ਹੋਇਆ ਹੋਰ ਤਾਂ ਕੀ ਹੈ।
ਲੈ ਪਿਆ
Guggu ਦੀ ਸ਼ਾਪਿੰਗ ਹੋ ਗਈ ਹੈ, Guggu ਵਿਹਲਾ ਹੋ ਕੇ ਆ ਗਿਆ।
ਹਲ
ਉਹ ਬੰਦੇ ਦੀ ਹਲੇ ਰਹਿੰਦੀ ਆ।
ਇਹਦੇ ਨਾਲੇ ਕਲਰ ਵਾਲੀ ਇਹ ਦੇਖੋ ਪਾ ਕੇ।
ਹੀਰੀਨ ਕਲਰ ਵਾਲੀ ਹੈ।
ਇਹ ਛੋਟੀ ਹੋਊ, ਇਹ ਸਾਈਜ਼ ਆ।
ਨਾ ਐਲ ਸਹੀ ਹੈ, ਐਲ। ਹੂੰ ਅੱਛਾ।
ਆ ਬਣੀ ਹੋ ਗਈ ਬਰਬਰੀ ਵਾਲੀ।
ਹੂੰ ਹੂੰ
ਓਕੇ ਰਿਪੋਰਟ,
ਦੇ ਦੇ ਕੀ
ਹਾਂ, ਇਹ ਕਲਰ ਸੋਹਣਾ ਲੱਗੂ। ਇੱਕ ਹੋਰ ਹੁੰਦਾ ਯਾਰ, ਨਾ ਉਹ ਕੌਫੀ ਹੁੰਦਾ ਨਾ ਉਹ ਹੁੰਦਾ,
ਤੂੰ ਕਰੇ ਕਰੇ।
ਹਾਂ,
ਉਹ ਬਾਹਲਾ ਸੋਹਣਾ ਲੱਗਦਾ ਹੁੰਦਾ ਕਲਰ।
ਕਿਉਂ, ਕਿਆ ਕਹਿੰਦਾ?
ਅੱਛਾ,
ਓਕੇ ਰਿਪੋਰਟ ਆ ਮੈਂ ਕਿਹਾ।
ਆ ਬਟਨ ਸਹੀ ਹੋਵੇ ਨਾ।
ਜਿਵੇਂ ਜਿਵੇਂ
ਠੀਕ ਚ ਬੜੀ
ਬਟਨ ਲਾਉਣੇ ਕਿਹਨੇ ਆ?
ਨਾ ਇਹਦਾ ਹੋਰ ਹੈਗਾ, ਉਹਨਾਂ ਨੇ ਉਹ ਹੋਰ ਦਿੱਤਾ ਹੋਇਆ, ਜਿਵੇਂ ਆਹ ਵੱਧ ਸੋਹਣੀ ਲੱਗ ਰਹੀ ਹੈ ਇਹ।
ਕਿਵੇਂ?
ਕਲਰ ਕਿੱਥੇ ਪਈਆਂ, ਕਿੱਥੇ ਆਹ ਪਈ।
ਨਹੀਂ ਸਹੀ ਲੱਗੂ ਇਹ ਵੀ, ਇਹ ਵੀ ਸਹੀ ਲੱਗਣੀ ਆ।
ਪਤਾ ਨਹੀਂ ਮੈਂ ਕੀ ਬਣਾਈ।
ਸੋਹਣੀ ਲੱਗਦੀ ਹੈ ਇਹ।
ਕਹਿੰਦੇ ਚੋਬਰ ਉਹ ਵੀ ਵਿੱਚ
पग कौन सी कौन सी पग बनी जाएगी इसके
ਉਹ
ਕਹਿੰਦੇ
साथ?
ਬਾਹਲਾ ਫਿੱਕਾ ਜਿਹਾ ਰੰਗ ਸੀ, ਉਹ ਤਾਂ ਨਹੀਂ ਸੀ ਵਧੀਆ ਲੱਗਦੀ।
ਸਿਰਾ ਕਰਾ ਰਿਹਾ,
ना भी पग बनी जाएगी इसके साथ।
ਹਾਂ,
ਸਿਰਾ ਕਰਾ ਰਿਹਾ ਕਹਿੰਦੇ ਸਿਰਾ।
ਲੱਗਦਾ ਮੈਨੂੰ ਜੱਸੜ ਦਾ
ਜੱਸੜ ਬਣਦਾ ਦੇਖ ਮੁੱਛਾਂ ਮਰੋੜ ਕੇ, ਵੱਡੀਆਂ ਮੁੱਛਾਂ ਵਾਲਾ।
ਉਹ ਕੀ ਪਿਆ ਏ? ਹੈ ਆਹ ਕੀ ਪਿਆ?
ਉਹ ਆਪਣੀ ਆ ਬੈਬਰੀ ਵਾਲੀ।
ਅੱਛਾ,
ਉਹ ਕਰਤੀ ਕਹਿੰਦੇ ਚੋਬਰ ਨੇ। ਅੱਛਾ ਤੂੰ ਰਹਿਣਾ ਛੇਤੀ ਕਹਿੰਦਾ ਕੈਮਰਾ ਮੇਰੇ ਕੰਨੀ ਕਰੋ, ਮੈਂ ਵਿੱਚ ਆਉਣਾਗਾ।
ਮੇਰੇ ਕੰਨੀ ਕਰੀ ਜਾਂਦਾ ਕੈਮਰਾ। ਹਾਂ,
ਕਿਆ ਕਰਤੀ ਡਨ ਫਿਰ?
ਮੈਂ ਹੋਰ ਲੱਭ ਰਹੀ ਸੀ।
ਲੱਗੀ ਸੀ
ਹੈਗੇ ਨੇ ਲੱਭਣ ਲਈ। ਆਹ ਦੇ ਬਾਈ ਖੜਾ ਆਪਣਾ ਇੱਧਰ।
ਮੈਂ ਕਈ ਵਾਰੀ ਨਾ ਕਲਰ ਦਾ ਨਹੀਂ ਪਤਾ ਲੱਗਦਾ ਹੁੰਦਾ।
ਆਪ ਵੀ ਫਰੋਲਾ ਫਰਾਲੀ ਚੱਲ ਵੀ ਹੁਣ ਦੁਕਾਨ ਪੱਟ ਦੇਣੀ ਆ ਸਾਰੀ ਤੁਸੀਂ ਤਾਂ।
ਦੋ ਮਿੰਟ ਰੁਕ ਕੇ ਬੈਕ ਕਰ।
ਠੀਕ ਹੈ ਫਿਰ ਉਹ ਵੀ।
ਠੀਕ ਆ ਜੀ।
ਬਸ ਮਿੰਟ ਆ ਗਿਆ।
ਜਾ ਕੇ ਡਨ।
ਤੁਸੀਂ ਵੀ ਲੈਣਾ ਹੋਰ ਕੁਛ? ਕੋਈ ਪੈਂਟ ਪੁੰਟ?
ਬਸ
ਹਾਂ ਡਨ ਕਰਤੀ ਮੇਰੇ ਵੀਰੋ।
ਤੇ ਹੋਰ ਬਸ ਹੋਰ ਕੀ ਲੈਣਾ?
ਫੌਜੀ ਕਲਰ।
ਕੋਈ ਪੈਂਟ ਸ਼ਰਟ ਕੁਛ?
Guggu ਦੱਸ ਕੀ ਲੈਣਾ ਓਏ?
ਇਹ ਤੇ ਲਿਆ ਆ, ਇਹ ਥੱਲੇ ਰੱਖਿਆ ਆ ਲੈ ਕੇ
ਜੀਨ ਦੀ ਪੈਂਟ ਦਿਖਾ ਕੋਈ ਹਨਾ,
ਹੋਰ
ਹਨਾ ਗੁੱਗੂ?
ਜੀਨ ਦੀ ਪੈਂਟ
ਕਿੰਨੇ ਦੇ ਥੱਲੇ ਰੱਖਿਆ ਆ?
ਜੀਨ ਦੀ ਪੈਂਟ
ਮੋਟੀ ਜੀ
ਬੂਟ ਮੇਰੇ ਇੱਥੇ ਰੱਖੇ ਪਏ ਨੇ।
ਦੇਖ ਲੈਂਦੇ
ਯਾਰ
ਕਿਉਂ ਵੀ
ਦੇਖ ਲਓ ਬਾਕੀ।
ਆ ਕੇ ਦੇਖ ਮਿੱਤਰਾ, ਇਹ ਨਹੀਂ ਖੁੱਲੀ ਵਧੀਆ ਮੈਂ ਤਾਂ ਤੈਨੂੰ ਤਾਂ ਖੁੱਲੀ ਸੋਹਣੀ ਲੱਗਦੀ ਹੈ ਨਾ।
ਖੁੱਲੀ। ਅੱਧੀ ਵੀ ਮੈਂ ਵੀ ਪਾ ਕੇ ਦੇਖ।
ਹਾਂ ਤੂੰ ਵੀ ਸੋਹਣਾ ਲੱਗਦਾ, ਤੂੰ ਤਾਂ ਸੋਹਣਾ ਵਾਲਾ ਲੱਗਦਾ, ਬੜਾ ਸੋਹਣਾ ਲੱਗਦਾ ਮੇਰਾ।
ਇੱਕ ਜਿਹੜੀ ਪਹਿਲਾਂ ਇਹ ਚੌੜੀ ਪੱਟੀ ਵਾਲੀ ਉਹ ਦਿਖਾਇਓ ਇੱਕ।
ਉਹ ਵੀ ਸੋਹਣਾ ਲੱਗਦਾ।
ਇਹਦੇ ਵਿੱਚ ਕਲਰ ਹੋਰ ਦਿਖਾ ਦੇ।
ਚਲੋ ਇਹਦੇ ਚ ਇੱਕ ਗ੍ਰੇ।
ਉਹ ਵੀ ਫੋਨ ਲਈ ਫਿਰਦੀ ਆ, ਦੇਖਿਆ।
ਤੂੰ ਵੀ ਫੋਨ ਲਾਉਣਾ ਹੁੰਦਾ ਨਾ? ਹੂੰ,
ਗੁੱਗੂ ਤੇਰੀ ਫਰੈਂਡ ਹੈ ਨਾ, ਹਨਾ?
ਮੁੰਡਾ ਹੀ ਇਹ। ਰੱਖਦੇ ਨੂੰ ਕੁੜੀਆਂ ਵਾਂਗੇ ਹੁਣ।
ਚਲੋ ਠੀਕ ਠੀਕ।
ਕਿਲੋ ਇਹਦਾ ਇੱਕ ਨੇਵੀ ਪੀਸ ਚੱਕ ਕੇ ਦੇ ਪਿੱਛੋਂ।
ਜਾ ਮਿਲਿਆ ਪੁੱਤ, ਹੈਲੋ ਕਰਿਆ, ਜਾ ਹੈਲੋ ਕਰਿਆ, ਹੈਲੋ ਹੈਲੋ ਕਰਿਆ, ਜਾਓ ਜਾਓ, ਹੈਲੋ ਕਰ ਲੋ, ਕਰ ਲੋ, ਕਰ ਲੋ, ਕਰ ਲੋ, ਕਰ ਲੋ
ਆ ਵੀਰੇ ਚੌੜੀ ਪੱਤੀ
ਸਟੇਟ ਹੀ ਦੇ ਯਾਰ, ਸਟੇਟ ਹੀ ਦੇ।
ਹੈਲੋ।
ਕਿਹੜੇ ਦੇ? ਉਹ ਯਾਰ ਇੱਥੋਂ ਪੀਸ ਕੱਢ ਦੇ।
ਹਾਂ,
ਵਾਪਸ ਆ ਗਈ।
ਸਾਰਾ ਚੌਂਤੀ ਹੈ। ਆ ਲੈ, ਇਹਦੇ ਵਿੱਚ ਸਟੇਟ ਪੈਸੇ
ਉਹੀ ਸੇਮ ਟੂ ਸੇਮ ਹੀ ਆ ਤਾਂ।
ਬਾਈ
ਹੋਰ ਕਹਾਂ ਤੋਂ ਗਿਆ ਪਤਾ ਦੂਜੇ ਹੋਵੇ, ਫਿਰ ਪਾ ਕੇ ਦੇਖੂਗੇ।
ਨਹੀਂ, ਆਪਦੇ ਆਪ ਨੂੰ ਆਹ ਠੀਕ ਲੱਗਦੇ ਦੀਦੀ ਦੇ ਪਾਈ ਆਪਦੇ
ਵੀਰੇ, ਆਪ ਹੋਰਾਂ ਦੇ ਪਾਈ ਆ ਦੀਦੀ ਆਪਦੇ ਆਪ ਨੂੰ ਥੋੜਾ ਜਿਹਾ ਔੜ ਲੱਗਦਾ, ਆਪਦੇ ਆਪ ਨੂੰ ਥੋੜਾ ਔੜ ਲੱਗਦਾ, ਪਰ ਐ ਵੀ ਚੀਜ਼ ਪਾਈ ਸੋਹਣੀ ਲੱਗਦੀ ਆ, ਨਵੀਂ ਚੀਜ਼ ਆ।
ਆ- ਆਪਦੇ ਨੂੰ ਜ਼ਿਆਦਾ ਲੋਟ ਲੱਗਦਾ। ਹਾਂ, ਇਹ ਇਹ ਬੱਤੀ ਹੈ ਜਾਂ ਪੈਂਤੀ?
ਬੱਤੀ ਵੀਰੇ, ਬੱਤੀ।
ਚੱਲ ਇੱਕ ਵਾਰੀ ਮੈਂ ਪਾ ਕੇ ਦੇਖ।
ਹੂੰ, ਟਰਾਈ ਕਰ ਲਓ, ਕੋਈ ਇਸ਼ੂ ਨਹੀਂ। ਸ਼ਾਮ ਨੂੰ ਆ ਕੇ ਮਿਕਸ ਹੀ ਹੁੰਦਾ ਵੀਰੇ।
ਇੱਕ ਇੱਕ ਕਲਰ ਹੀ ਲਿਆਈ।
ਘੈਂਟ ਲੱਗਦੀ ਆ।
ਇੱਕ ਕਲਰ ਲਿਆਉਣਾ।
ਹਾਂ ਹਾਂ ਹਾਂ।
ਆਪਣੇ ਆਪ ਨੂੰ ਲੱਗਦਾ ਇੱਕ ਵਾਰੀ।
ਕਾਕੇ ਆਜੋ। ਕਿੱਥੇ ਜਾਣਾ ਬੱਚੇ, ਕਿੱਥੇ ਜਾਣਾ?
ਲੈ।
ਕਾਕੇ ਕਾਕੇ ਨੂੰ ਇੱਥੇ ਬੁਲਾ ਲਓ। ਆਉਣਾ ਨਹੀਂ ਉਹ।
ਲੈ, ਇਹਦੇ ਨਾਲ ਉਹ ਵੀ ਦਿਖਾ ਦੇ ਕੋਈ ਹੁੱਡੀ।
ਅੱਛਾ, ਅੱਜ ਆਪਾਂ ਹੈਲੋ ਕਰਕੇ ਆਨੇ ਅੱਜ। ਅੱਜ ਅੱਜ
ਪੈਂਟ ਆਈ ਠੀਕ ਆ।
ਪੈਂਟ ਚੱਲ ਠੀਕ ਹੈ।
ਚੱਲੀਏ। ਆਜੋ ਫਿਰ,
ਉਹ ਕਹਿੰਦਾ ਨਹੀਂ ਮੋਬਾਈਲ ਮੋਬਾਈਲ
ਆਜੋ ਫਿਰ।
ਕੋਈ ਨਹੀਂ, ਉਰੋਂ ਕਿਤੇ ਨਹੀਂ ਜਾਂਦਾ
ਇੱਕ
ਨਾਲੇ ਜਾਣਾ ਨਹੀਂ।
ਵੀਰੇ।
ਬਾਈ ਨਾਲ ਮੈਂ ਨਾ ਭੁੱਲ ਗਿਆ ਤੇ ਇੱਧਰ ਉੱਧਰ ਕਿਤੇ।
ਨਾ ਕਾਕਾ, ਖੁੱਲਦਾ ਨਹੀਂ ਇਹ।
ਤੇ ਯਾਰ ਕੋਈ ਉਹ ਲੈ
ਹਰਪ੍ਰੀਤ, ਧਿਆਨ ਰੱਖੀ ਇਹਦਾ।
ਵਧੀਆ ਲੱਗੂ ਬਲੈਕ
ਫਲੈਟੀ ਦਿਖਾ ਦੇ ਕੋਈ। ਦਿਖਾ ਦੇ ਕੋਈ ਉਦਾਂ ਦੀ ਦਿਖਾ ਦੇ।
ਹੁਣ ਤੁਸੀਂ ਕਿਉਂ ਭੱਜ ਰਹੇ ਹੋ? ਇੱਧਰ ਆ ਜਾਓ, ਹੈਲੋ ਕਰ ਲਓ ਕਾਕੇ ਨਾਲ।
ਹਮ, ਉਹ ਵੀ ਤਾਂ ਖੁੱਲੀ ਹੋਈ ਆ।
ਆਇਆ ਤਾਂ ਵਧੀਆ ਲੱਗੂ ਬਲੈਕ।
ਹਾਂ ਹਾਂ।
ਹਾਂ, ਫਿਰ ਪੈ ਜੂ ਇਹ ਸਹੀ ਤਰੀਕੇ ਨਾਲ।
ਆ ਕਾਲਾ ਜੀ ਬਹੁਤ ਵੱਡਾ ਆ ਵੀਰੇ, ਜਿਹੜਾ ਬਾਕਸ ਆ ਸੀ ਵੀਰੇ ਦਾ, ਠੀਕ ਆ, ਆ ਲੈ ਲਿਆ, ਬਾਕੀ ਆ ਕਰ ਲਓ, ਆ ਉੱਪਰੋਂ ਲੈ ਕੇ ਆਏ ਨੇ ਵੀਰੇ।
ਓਏ ਓਏ, ਨਹੀਂ ਕਾਹਤੋਂ ਕਰਦਾ।
ਚਲ ਆਪਾਂ ਚੱਲੀਏ। ਇਹਦੇ ਡੈਡੀ ਦੇ ਘਰ ਚੱਕ ਬੋਰ ਕਰਦਾ ਸੀਗਾ ਬੂਟੇ ਦੇ ਚਲੋ ਚਾਰ ਵਾਲਾ ਦਾਦੇ ਨੂੰ ਉਮਰ ਮੈਂ ਬਹੁਤ ਪੈ ਗਈ ਪੁਰਾਣਾ ਜਦੋਂ ਮਿਲਦੇ ਸੀ।
ਚੱਲਦੇ ਹਾਂ। ਅਸੀਂ ਚੱਲੀਏ ਉਹ ਦੇਣ।
ਦਾਰੋ।
ਦਾਰੋ ਦਾਰੋ।
ਦਵਾਇਆ ਵਾ ਸਸਤਾ ਜਿਹਾ।
ਲਓ ਵੀ ਮਿੱਤਰੋ, ਆਪਣੀ ਹੋ ਗਈ ਆ ਸ਼ਾਪਿੰਗ ਵਿਆਹ ਦੀ ਆਲਮੋਸਟ, ਲਗਭਗ ਥੋੜੀ ਬਹੁਤੀ ਰਹਿੰਦੀ ਆ ਬਸ, ਆਲਮੋਸਟ ਕੰਪਲੀਟ ਹੀ ਸਮਝੋ।
ਸਾਡੀ ਰਹਿੰਦੀ ਆ ਹਜੇ, ਪਸੰਦ ਨਹੀਂ ਨਾ ਆਇਆ।
ਤੁਹਾਡਾ ਤਾਂ ਔਖਾ ਹੈ।
ਹੁਣ ਚਲੋ ਬਈ।
ਚਲੋ ਚਲੋ ਬੋਲਾਂ, ਬਹੁਤ ਟਾਈਮ ਹੋ ਗਿਆ।
ਇਹ ਬੈਲਟ ਲਾਵਾਂਗੇ ਅਸੀਂ। ਲੈ ਪੁੱਤ, ਬੈਲਟ ਲਾ ਲਾ। ਨਾ ਉੱਤੋਂ ਦੀ ਕੱਢ ਲਾ। ਹੁਣ ਗਿਰ ਕੇ ਦਿਖਾ।
ਆਏ ਹਾਏ, ਮਿੱਠੂ ਬੈਲਟ ਲਾ ਕੇ ਬਹਿ ਗਿਆ ਕਹਿੰਦੇ। ਕਾਕੇ, ਗੁੱਗੂ ਓਏ, ਓਏ ਮਿੱਠੂਆ, ਗੁੱਗੂ ਪਿੱਛੇ ਦੇਖੀ, ਗੁੱਗੂ ਵੇਖੀ ਹੱਥ ਪਾਈ ਬੈਠੀ ਆ ਸੀਟ ਨੂੰ।
ਕਿਉਂ ਓਏ ਯਾਰ, ਚੰਗਾ ਚੰਗਾ।
ਹਾਂ ਪੁੱਤ,
ਕੀ ਕਰਦਾ ਕਾਕੇ?
ਕੀ ਕਹਿਣਾ ਕੀ ਆ ਸਾਨੂੰ ਤੇ ਤੇਰੀ ਸਮਝ ਨਹੀਂ ਆਉਂਦੀ, ਕੀ ਕਹਿਣਾ ਤੂੰ?
ਹਾਂ, ਕੀ ਕਹੀ ਜਾਂਦਾ ਓਏ?
ਕੀ ਕਹੀ ਜਾਨਾ?
ਓ ਮੇਰੀ ਮਿੱਡੂ,
ਹਮ ਹਮ ਬੂਬੂ
ਕੀ ਕਰ ਲੱਗੀ ਹੋਈ? ਕੀ ਕੀ ਕਰਤੱਵ ਕਰੇ ਨੇ, ਦੇਖ ਕਿਹੜਾ ਬਟਨ ਜਿਹੜੀ ਮੋੜਨੀ ਨਹੀਂ, ਸਾਰੇ ਬਟਨ ਛੇੜ ਰਹੀ ਹੈ।
ਕਹਿੰਦੇ ਰਸ ਪਵਾਤਾ ਆਹ ਬੰਦੇ ਦੀ ਕਾਰਨ, ਆਹ ਬੰਦੇ ਦੇ ਕਾਰਨਾਮੇ ਆ ਸਾਰੇ। ਜਿੱਧਰ ਨੂੰ ਜਾਂਦਾ ਰਸ ਪਵਾ ਦਿੰਦਾ।
ਕਹਿੰਦੀ ਹੁੰਦੀ ਆ ਵੀਡੀਓ ਬਣਾ ਕੇ ਉਹਨਾਂ ਨੇ।
ਖੜ ਜਾ ਖੜ ਜਾ, ਇੱਧਰ ਵਾਲਾ ਪਸਾਲੂ ਵਿੱਚ ਜਾਮ ਲੱਗ ਗਿਆ। ਕਹਿੰਦੇ ਹੈਗਾ ਤਾਂ ਛੋਟਾ ਹੀ ਆ, ਪਰ ਜਾਮ ਤਾਂ ਜਾਮ ਹੀ ਆ।
ਇਹ ਕਹਿੰਦੇ ਨਾਰਮਲ ਹੋ ਜਾ।
ਲੈ ਮਿੱਤਰੋ, ਪੁਲ ਚੜ ਗਏ ਆ ਹੁਣ, ਜ਼ੋਰ ਪਰਖਿਆ ਜਾਣਾ ਹੁਣ।
ਹੁਣ ਤਾਂ ਬੜਾ ਵੱਡਾ ਮੈਂ ਜ਼ੋਰ ਵਰਕ ਕਰ ਪਹਾੜੀ ਚੜ ਰਹੇ ਹਾਂ ਤੁਸੀਂ।
ਹਾਂ, ਸਹੀ ਹੈ।
ਤੁਸੀਂ ਕੱਚਾ ਕਰਤਾ ਬੰਦਾ, ਕੱਚਾ ਕਰਤਾ
ਰੋਹਤਾਂਗ ਵਾਲੀ ਪਹਾੜੀ ਆ।
ਤੁਸੀਂ ਤਾਂ, ਕੱਚੇ ਹੀ ਲਾਤਾ ਜਮਾਂ ਹੀ।
ਜੱਗ ਗਏ ਪਕੌੜਿਆਂ ਦੇ ਕਹਿੰਦੇ
ਯਾਰ ਤੈਨੂੰ ਧਮਕਾ।
ਬਾਏ ਸਵਾਦ।
ਹੂੰ, ਗੋਭੀ ਵਾਲੇ, ਗੋਭੀ ਵਾਲੇ।
ਤੇ ਤੇ guggu ਸੋ ਗਿਆ। ਚਲੋ ਪਕੌੜੇ ਪਕੌੜੇ ਖਾ ਕੇ ਫਿਰ ਆਪਾਂ ਚੱਲਦੇ ਆਂ ਭੂਆ ਕੇ। ਪਿੰਡ ਆਈ ਗਿਆ ਉਹਨਾਂ ਦਾ ਲਗਭਗ।
ਹੂੰ, ਯਾਰ ਮਾੜਾ ਜਿਹਾ ਹੌਲੀ
ਯਾਰ ਹੱਦ ਹੋ ਗਈ ਹੁਣ, ਦੁਕਾਨ ਕੀ ਹੌਲੀ ਕਰ ਲੈ ਯਾਰ।
ਦੱਬ ਕੇ ਮਾਰਿਆ ਟਾਇਰ
ਉਹ ਵੀ ਬਸ।
ਹਾਂ, ਪਿੰਡ ਜਹਾਂਗੀਰ
ਦਰਵਾਜ਼ਾ ਸੋਹਣਾ।
ਪੁਰਾਣੇ ਟਾਈਪ ਦਾ।
ਹੂੰ,
ਆ ਗਿਆ ਘਰ ਕਹਿੰਦੇ। ਉਹ ਬਾਂਦਰ ਬੈਠਾ ਨਾ ਜਿਹੜਾ, ਉਹੀ ਆ ਭੂਆ ਵਾਲਾ ਸੌਰ।
ਵਿਆਹ ਵਾਲਾ ਮੁੰਡਾ।
ਵਿਆਹ ਵਾਲਾ ਮੁੰਡਾ ਜਿਹਦੀ ਸ਼ਾਪਿੰਗ ਚੱਲ ਰਹੀ ਹੈ ਵਿਆਹ ਦੀ। ਉਹ ਬਾਂਦਰਾ ਉਤਰਿਆ ਉਤਰਿਆ ਓਏ। ਉਹ ਆ ਗਈ ਭੂਆ ਉਧਰ।
ਬਸ ਵੇ ਬਸ, ਕੋਈ ਨਾ, ਸ਼ੁਕਰ ਕਰ। ਮਸਾਂ ਵੀ ਪੱਤਾ ਮਿਲੇ ਨੇ ਗਾ।
ਕੀ ਹਾਲ ਆ ਫੁੱਫੜਾ, ਕਾਇਮ ਆ?
ਵਧੀਆ ਵਧੀਆ ਜਮਾਇਨ।
ਉੱਪਰ ਦਾ ਮਾਲ ਮੂਲ ਖਾਦਾ ਹੋਇਆ ਹੁਣ ਉੱਪਰ ਲਿਖੇ ਗੌਰ ਦਾ।
ਉਹ ਖੜਾ ਸ਼ੋਰ ਭੂਆ ਵਾਲਾ ਮੁੰਡਾ ਜਿਹੜਾ ਵਿਆਹ ਵਾਲਾ, ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ ਪਿੱਛੇ ਹੋ ਗਿਆ।
ਨਹੀਂ ਨਹੀਂ, ਕਿੱਧਰ ਆ ਗਿਆ? ਜੇ ਟੈਂਕੀ ਤੇ ਟੈਂਕੀ ਤੇ ਨਹੀਂ ਬਿਠਾਇਆ ਹੋਊਗਾ।
ਕੀ ਹੋ ਗਿਆ ਪੁੱਤ? ਕੀ ਹੋ ਗਿਆ? ਕੀ ਹੋ ਗਿਆ ਸਾਡੀ guggu?
ਕੀ ਗੱਲ ਪੁੱਤ, ਇਹ ਕੀ ਹੋਇਆ?
ਆਹਾ।
ਸੁੱਤੀ ਉੱਠੀ ਨਹੀਂ ਆ।
ਹਾਂ, ਹਾਏ ਹਾਏ।
ਆਈ।
ਹਾਂ, ਤਾਂ ਪੂਰਾ ਹੈਂਡ ਕਰ ਗਿਆ।
ਜਿਹੜੇ ਜਿਹੜੇ ਹਿੰਦ ਗਾਣੇ ਉਹਨੂੰ
ਨਾ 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 ਠੀਕ ਹੈ।
ਪੂਰਾ ਹੈਂਡ ਕਰ ਗਿਆ। ਕੀ ਆ ਆ ਕੀ ਹੋਇਆ? ਨਾ ਤਾਂ ਨਾ ਤਾਂ ਹੋਰ
ਤੰਗ ਨਹੀਂ ਮਿਲੇਗਾ ਇਹ।
ਨਾ।
ਹੋਰ ਤੰਗ ਹੋ ਗਿਆ ਉਹ। ਹੁਣ ਕਿਸੇ ਤਰ੍ਹਾਂ ਗੱਡੀ ਲੰਘੂਗੀ, ਫਿਰ ਲੰਘਦੀ ਲੰਘੂਗੀ।
ਉੱਪਰ ਦੀ ਡਾ ਲਿਆਉਂਦਾ ਤੂੰ ਉਹਨੂੰ, ਜਹਾਜ਼ ਬਣਾ ਲਾ ਉਹਨੂੰ।
ਉੱਤੋਂ ਤੋਂ ਜਹਾਜ਼ ਆਏ।
ਬੀਬੀ ਹੁਣ ਲਿਆਓ ਚਾਹ ਲਿਆਓ।
ਗੱਡੀ ਦਾ ਨਹੀਂ, ਤੂੰ ਤਾਂ ਜਹਾਜ਼ ਬਣ ਸਕਦਾ ਸੀ।
ਨਹੀਂ ਬਣਦਾ ਐ, ਕਿੱਥੇ ਹੁੰਦਾ
ਖਾਦੀ ਥੋੜੀ ਸੀ ਇਹਨੇ।
ਜੱਗੇ ਨੂੰ ਬਾਹਰੇ ਜੱਗ- ਜੱਗੇ ਨੂੰ
ਜਹਾਜ਼ ਬਣਾਉਣ ਚੀਜ਼ ਇਹ ਖੋਂਦਾ ਨਹੀਂ। ਠੀਕ ਆ।
ਜੱਗੇ ਨੂੰ ਜੱਗੇ ਨੂੰ ਬਾਹਰੇ ਬਿਠਾ ਦਿੰਦਾ ਸੀਟ ਤੋਂ ਕੱਢ ਕੇ ਵੀ ਆ ਉਰੇ ਬੈਠ, ਤੂੰ ਦੇਖ, ਤੂੰ ਮੈਨੂੰ ਦੱਸ।
ਆ ਕੀ ਆ?
ਜਿਵੇਂ ਜਿਵੇਂ ਰਾਜੂ ਰਾਤ ਸਾਨੂੰ ਕਰਨਾ ਪਿਆ।
ਹੈ ਆਹ ਆ ਕੀ ਆ?
ਕੀ ਆ ਕੀ ਆ
ਸਾਨੂੰ
ਕਿੱਡਾ ਸੱਡਾ ਢੱਠੇ ਹੋਏ
ਦਸ ਵਜੇ ਆਏ ਆ ਰਾਤ ਅਸੀਂ, ਰਾਤ ਦਸ ਵਜੇ।
ਐ ਬੜਾ ਚੰਗਾ ਢੱਠਾ ਪਾਲਾ ਤੂੰ ਆਹ ਹੈ।
ਮੈਂ ਵੀ ਇੱਕ ਜਣਾ ਬੋਨਟ ਤੇ ਬੈਠੋ, ਫੇਰ ਪਤਾ ਲੱਗੂਗਾ, ਉਹ ਦੱਸੂ ਮੂਹਰੇ ਵੀ ਆਉਣ ਦੇ ਆਉਣ ਦੇ।
ਆ ਕੀ ਚੰਗਾ ਢੱਠਾ ਪਾਲਾ ਫੜ ਲੱਤ ਢਿੱਡ ਕੱਢਿਆ ਦੇ ਹੈ।
ਕਿੱਥੇ ਆ ਢਿੱਡ?
ਵਿਆਹ ਮੁੰਡੇ ਦਾ।
ਵਿਆਹ ਦਾ ਕੀ, ਤੂੰ ਤਾਂ ਨਹੀਂ ਕੋਟ ਪੈਂਟ ਤੇ ਫਿੱਟ ਆਉਂਦਾ।
ਕਿੱਥੇ ਆ ਢਿੱਡ? ਜਾ।
ਜੇ ਆਇਆ ਵੀ ਤਾਂ ਉਹ ਲੱਗਣਾ ਹੱਥੀ ਹਨਾ।
ਤਾਈ ਤਾਂ ਸਵੇਰ ਵਾਦੇ ਸੌਂਦਾ ਫਿਰਦਾਗਾ ਉਧਰ
ਮੈਂ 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 ਇਹਨੂੰ ਛੇ ਵਾਰੀ ਸਮਾਨ ਨੂੰ ਕਿਹਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ, ਵੇਚ ਅੱਜ ਦਾ ਲੈ ਲਿਆ, ਇਹ ਤੋਂ ਦੋ ਇੰਚ ਖੁੱਲੀ ਰੱਖੀ।
ਤਾਈ।
ਮੈਂ ਕਿਹਾ ਮੈਂ ਕਿਹਾ ਮਾੜੇ ਹੋਰ ਭਰ ਜਾਣਾ, ਮੈਨੂੰ ਪਤਾ ਮੈਂ ਮੇਰਾ। ਮੈਂ ਕਿਹਾ ਮਾੜੇ ਦੋ ਮੈਂ ਹੋਰ ਮੋਟਾ ਆਣਾ, ਮੈਂ ਕਿਹਾ ਵੀ ਤੂੰ ਖੁੱਲਾ ਰੱਖੀ, ਮੈਂ ਕਿਹਾ ਦੋ ਇੰਚ ਹੋਰ। ਓਏ
ਹੋ ਲਵੇ।
ਜਿਹੜਾ ਰੇਲਵੇ ਦੀ ਇਹਦੇ ਨਾਲ ਦੀ ਲਾਈਨ ਆਉ- ਆਉਂਦੀ ਆ ਨਾ, ਰੋਡ ਆਉਂਦਾ ਨਾਲ, ਉਹ ਤੇ ਮੋਟਰਸਾਈਕਲ ਵਾਲਾ ਮੂਹਰੇ ਲੱਗਿਆ, ਫੇਰ ਉਹਦੇ ਪਿੱਛੇ ਸੀ ਆਏ। ਉਹ ਤਾਂ ਲੱਗਦਾ ਕੋਈ ਲਾਈਨ ਉਹਤੇ ਚਿੱਟੀ ਲਾਈਨ ਵੀ ਹੈ ਨਹੀਂ, ਉਹ ਤੇ ਕੁਛ ਨਹੀਂ, ਉੱਤੋਂ ਪੱਟੀ ਬੈਠੇ ਵਿਚਾਲੋ ਪੁਲ ਜਾ ਉਹਦਾ।
ਉਹੀ ਚੱਕਰ ਹੋਇਆ ਉੱਥੇ ਆ ਕੇ ਪੱਟੀ ਖੋ ਗਈ ਤੀ, ਹੈ ਨਹੀਂ ਤੀ ਪੱਟੀ।
ਆ ਜਿਹੜਾ ਜਿਹੜਾ- ਜਿਹੜਾ ਸੂਏ ਵਾਲਾ ਉਹ ਰੁਕੇ ਨਹੀਂ, ਰੁਕੇ ਨਹੀਂ, ਤੁਰੇ ਜਾਂਦੇ ਨੇ ਫੜੇ ਆ, ਤੁਰੇ ਜਾਂਦੇ।
ਉਹਨਾਂ ਨੇ ਡਾਈ ਮਾਰੀ ਐ, ਉਹਨਾਂ ਐ ਫੜਿਆ, ਐ ਮਾਰਿਆ ਵੀ ਚੱਕੋ ਰਾਜੂ ਨੇ ਤੇਰਾ ਪਾਪਾ ਪਿਆ।
ਉਹ ਬਾਈ ਉਹਦੇ ਵਿੱਚ ਲਈ ਫਿਰਦੇ ਸੀ, ਉਹਨੇ ਐ ਫੜਾ ਤੇ ਆਪਾਂ ਉਹਦੀ ਗੇਮ।
ਤੂੰ ਰੁਕਿਆ ਨਹੀਂ ਹੈ।
ਨਾ, ਮੈਂ ਚਲਾਉਂਦਾ, ਮੈਂ ਇੱਧਰ ਫੜਿਆ।
ਤੂੰ ਰੁਕਿਆ ਨਹੀਂ, ਤੂੰ ਐ ਜਾਂਦੇ ਸੀ ਗੱਡੀ ਰੁਕ।
ਹਾਂ, ਬਾਹਰ ਆਇਆ ਕਲੱਚ ਦਿੱਤਾ ਬਸ।
ਸੌਂ ਲੱਗੇ ਤੂੰ ਨਾ ਉਹਨਾਂ ਨੂੰ ਫੇਲ ਕਰਿਆ ਜਿਹੜੇ ਉਹ ਹੁੰਦੇ ਨੇ, ਉਹ ਜਿਹੜੇ ਉਹਨੇ ਸਾਊਥ ਇੰਡੀਆ ਫਿਲਮਾਂ ਵਾਲੇ ਹੁੰਦੇ ਨੇ।
ਯਾਰ।
ਬਸ।
ਕੰਮ ਚੱਲਦਾ ਹੀ ਸਾਰਾ ਪੰਪ ਸਿਰ ਤੇ ਆ। ਇਹਨੂੰ ਉਹਦੇ ਤੇ ਇਹਨੂੰ ਪੁੱਛ ਲੈ ਕਿੰਨੇ ਪੰਪ ਮਾਰਿਆ।
ਕਾਹਦੇ ਲਈ?
ਪੁੱਛ ਲੈ।
ਕਾਹਦੇ ਮਾਰਿਆ?
ਬਸ ਬਸ।
ਇਹਨੂੰ ਕਹੇ ਕਿ ਪੰਜ ਮਿੰਟ ਉੱਥੇ ਅੱਧਾ ਘੰਟਾ ਫੂਕ ਖੜਾਈ ਰੱਖਿਆ ਇਹ।
ਪੁੱਤ ਤੂੰ ਉੱਥੇ।